ਸਾਧੂ ਲੋਕ ਬਾਬਾ ਰਾਮ ਸਿੰਘ ਜੀ ਸਰਹਾਲੀ ਨਗਰ ਵਿੱਚ ਰਹਿੰਦੇ ਸਨ। ਇਹ ਜਿਹੜਾ ਸਰਹਾਲੀ ਨਗਰ ਹੈ ਨਾ, ਇਹ ਨਾਥਾਂ ਨੇ ਵਸਾਇਆ ਹੈ। ਇਹ ਪਿੰਡ ਪੈਂਡਾ ਉੱਜੜ ਜਾਂਦਾ ਸੀ। ਜਦੋਂ ਉੱਜੜਦਾ ਸੀ, ਕੱਲਰ ਬਣਦਾ ਸੀ, ਕੱਲਰ ਲੋਕਾਂ ਨੂੰ ਤੰਗ ਕਰਦਾ ਸੀ। ਨਾਥ ਲੋਕ ਆਏ, ਨਾਥਾਂ ਨੇ ਹਰਿਦੁਆਰ ਤੋਂ ਆ ਕਰਕੇ ਨਗਰ ਵਸਾਇਆ। ਪਹਿਲਾਂ ਘਰ ਇਕੱਠੇ ਕੀਤੇ, ਉਹ ਵੀ ਬੰਦਗੀ ਵਾਲੇ ਸਨ। ਕਹਿੰਦੇ ਜਦੋਂ ਨਗਰ ਉਸਰਿਆ ਨਾ, ਬਾਬਾ ਰਾਮ ਸਿੰਘ ਜੀ ਇਸ ਨਗਰ ਵਿੱਚ ਰਹਿੰਦੇ ਸਨ। ਕੁਦਰਤੀ ਤੌਰ ਤੇ ਉਹਨਾਂ ਦਾ ਕੋਈ ਨਾਥ ਹਰਿਦੁਆਰ ਦੀ ਧਰਤੀ ਤੋਂ ਆਇਆ। ਬੜੇ ਨਾਥ ਉਹਦੇ ਨਾਲ ਆਏ ਨੇ, ਮੰਡਲੀਆਂ ਦੀਆਂ ਮੰਡਲੀਆਂ ਆਈਆਂ। ਸਭ ਤੋਂ ਵੱਡਾ ਉਹਨੂੰ ਮੰਨਿਆ ਜਾਂਦਾ ਸੀ। ਉਹਦੇ ਹੱਥ ਵਿੱਚ 5 ਲੀਟਰ ਦਾ ਕਮੰਡਲ, ਦਿਨ ਦੇ ਚੜ੍ਹਾਅ ਦੇ ਨਾਲ ਉਹਨੇ ਧੂਣੀ ਲਾਈ, ਉਹਦੇ ਤੇ ਹੁੱਕਾ ਰੱਖਿਆ, ਉਹਦੇ ਵਿੱਚ ਤਮਾਕੂ ਪਾ ਕਰਕੇ ਪਹਿਲਾਂ ਉਹ ਖਿੱਚਿਆ, ਮੁੜ ਕੇ ਮੱਧ ਪੀਤੀ, ਮੱਧ ਪੀਣ ਤੋਂ ਬਾਅਦ ਆ ਮੁੜ ਕੇ ਚੌਂਕੜਾ ਮਾਰਿਆ। ਇਹਨੇ 5 ਲੀਟਰ ਦਾ ਕਮੰਡਲ ਲਿਆ, ਸਰਹਾਲੀ ਨਗਰ ਚਲਿਆ ਗਿਆ, ਕੱਲੇ ਕੱਲੇ ਦਾ ਕੁੰਡਾ ਖੜਕਾਇਆ। ਪਿੰਡ ਦੇ ਲੋਕਾਂ ਨੂੰ ਵੀ ਪਤਾ ਲੱਗ ਗਿਆ ਵੀ ਸਵੇਰੇ ਮਹਾਤਮਾ ਨੇ ਦੁੱਧ ਲੈਣ ਆਉਣਾ ਹੈ। ਕਿਸੇ ਲੰਬੜਦਾਰ ਦੇ ਘਰ 2 ਕੁਇੰਟਲ ਦੁੱਧ, ਕਿਸੇ ਦੇ ਘਰ ਮਣ ਦੁੱਧ, ਕਿਸੇ ਦੇ ਘਰ 2.5 ਮਣ ਦੁੱਧ। ਕਿਸੇ ਨੇ ਦੁੱਧ ਨਾ ਵੇਚਿਆ ਵੀ ਸਾਧੂ ਲੋਕ ਆਏ ਨੇ ਜਿਨ੍ਹਾਂ ਸਾਡਾ ਪਿੰਡ ਵਸਾਇਆ ਤੇ ਪਿੰਡ ਦੇ ਵਿੱਚ ਉਹਨਾਂ ਨੇ ਹੋਕਾ ਦੇਣਾ ਤੇ ਅੱਜ ਦਾ ਦੁੱਧ ਸਾਧੂ ਨੂੰ ਉਗਰਾਈ ਕਰ ਦੇਣੀ ਚਾਹੀਦੀ ਹੈ। ਜਦੋਂ ਮਹਾਤਮਾ ਨੂੰ ਦੁੱਧ ਪਾਇਆ, ਉਹਦੇ 5 ਲੀਟਰ ਦੇ ਕਮੰਡਲ ਦੇ ਵਿੱਚ ਪੂਰੀ ਸਰਹਾਲੀ ਦਾ ਦੁੱਧ ਪੈ ਗਿਆ, ਜਿਹਦੀਆਂ 13 ਪੱਤੀਆਂ ਨੇ। ਐਡਾ ਵੱਡਾ ਪਿੰਡ, ਪੂਰੇ ਪਿੰਡ ਦਾ ਦੁੱਧ ਜਦੋਂ 5 ਲੀਟਰ ਦੇ ਕਮੰਡਲ 'ਚ ਪਿਆ ਨਾ, ਹੰਕਾਰ ਤਾਂ ਆਵੇਗਾ ਹੀ ਆਵੇਗਾ। ਇੱਥੇ ਦਾ ਸਰਪੰਚ ਦਾ ਕਾਕਾ ਨਹੀਂ ਟਿਕਣ ਦਿੰਦਾ ਜਿਹਦੇ ਕਮੰਡਲ 'ਚ ਸਾਰੇ ਸਰਹਾਲੀ ਦਾ ਦੁੱਧ ਵੜ ਗਿਆ ਹੋਵੇ। ਗੁਰੂ ਕੇ ਸਿੱਖੋ, 300-300 ਬੂਰੀਆਂ ਮੱਝਾਂ ਸਨ ਲੰਬਰਦਾਰਾਂ ਦੇ ਕੋਲ, ਜਿਨ੍ਹਾਂ ਦਾ ਦੁੱਧ ਚੋ ਕਰਕੇ ਭਾਂਡੇ ਭਰੇ ਸਨ, ਭਾਂਡੇ ਮੂਧੇ ਕਰਦੇ ਤੁਰੇ ਜਾਂਦੇ ਸਨ, ਕਮੰਡਲ ਭਰਦਾ ਨਹੀਂ ਹੈ। ਬਾਬਾ ਸ਼ਾਮ ਨੂੰ ਧੂਣੀ ਤੇ ਚਲਿਆ ਗਿਆ। ਇਹਨੇ ਹੰਕਾਰ ਵਿੱਚ ਕਹਿੰਦੇ ਨਸ਼ੇ 'ਚ ਆ ਕਰਕੇ ਉੱਚੀ ਦੇਣੀ ਆਵਾਜ਼ ਮਾਰੀ, ਓ ਸਰਹਾਲੀ ਵਾਲਿਓ, ਬਸ ਇੰਨਾ ਹੀ ਦੁੱਧ ਹੈ ਤੁਹਾਡੇ ਪੱਲੇ। ਇੰਨੇ ਚਿਰ ਨੂੰ ਕਿਸੇ ਰੱਬ ਦੇ ਪਿਆਰੇ ਦੇ ਡੰਗਰ ਖੁੱਲੇ, ਉਧਰ ਨੂੰ ਕਿਤੇ ਅੜੀਅਲ ਝੋਟੀ ਚਲੀ ਗਈ। ਬਾਬਾ ਡਾਂਗ ਲੈ ਕੇ ਮਗਰ ਗਿਆ। ਜਦੋਂ ਸਾਧੂ ਦੇ ਬੋਲ ਸੁਣੇ ਉਹਨੇ, ਜਦੋਂ ਝੋਟੀ ਨੂੰ ਖਿੱਚ ਕੇ ਲਿਆਂਦਾ ਤੇ ਨਾਲ ਹੀ ਬਾਬੇ ਦੇ ਬੋਲ ਸੁਣੇ ਤੇ ਬਾਬੇ ਦੇ ਕੋਲ ਚਲਿਆ ਗਿਆ। ਬਾਬਾ ਜੀ, ਤੁਸੀਂ ਕੀ ਬੇਨਤੀ ਕਰਦੇ ਹੋ ਸਰਹਾਲੀ ਨਗਰ ਦੇ ਲੋਕਾਂ ਨੂੰ? ਉਹਨੇ ਆਖਿਆ, ਮੈਂ ਦੁੱਧ ਲੈਣ ਵਾਸਤੇ ਗਿਆ ਸਾਂ, ਮੇਰੇ 5 ਲੀਟਰ ਦੇ ਕਮੰਡਲ 'ਚ ਪੂਰੀ ਸਰਹਾਲੀ ਦਾ ਦੁੱਧ ਪੈ ਗਿਆ ਈ। ਤੇ ਗਾੜੀਓਂ ਉਸ ਰੱਬ ਦੇ ਪਿਆਰੇ ਨੇ ਆਖਿਆ, ਬਾਬਾ ਜੀ, ਇੱਥੋਂ ਥੋੜੀ ਕੁ ਦੂਰ ਬਾਬਾ ਰਾਮ ਸਿੰਘ ਦੀ ਹਵੇਲੀ ਹੈ, ਉਹਨਾਂ ਵੀ ਡੰਗਰ ਰੱਖੇ ਨੇ, ਉਹਨਾਂ ਦੇ ਕੋਲ ਗਏ ਸੋ? ਉਹਨੇ ਆਖਿਆ, ਕੋਈ ਨਹੀਂ, ਅੱਜ ਚਲੇ ਜਾਵਾਂਗੇ, ਕਿਹੜੀ ਵੱਡੀ ਗੱਲ ਹੈ। ਕਮੰਡਲ ਲਿਆ, ਇਹਨੇ ਬਾਬੇ ਰਾਮ ਸਿੰਘ ਦੀ ਹਵੇਲੀ ਵਿੱਚ ਜਾ ਕਰਕੇ ਅਲੱਖ ਜਗਾਈ।
ਕਮੰਡਲ ਧਰਤੀ ਤੇ ਰੱਖ ਦਿੱਤਾ। ਇੰਨੇ ਚਿਰ ਨੂੰ ਬੂਰੀ ਮੱਝ ਚੋਅ ਕਰਕੇ ਕਹਿੰਦੇ ਬਾਬਾ ਰਾਮ ਸਿੰਘ ਹੱਥ ਵਿੱਚ 2.5 ਫੁੱਟ ਦਾ ਸਲੋਤਰ ਕੱਛੇ ਲਿਆ, ਬਾਲਟੀ ਲੈ ਕੇ ਤੁਰਿਆ ਆਉਂਦਾ। ਜਦੋਂ ਨਾਥ ਦੇ ਕੋਲ ਆਇਆ ਤੇ ਨਾਥ ਨੇ ਆਵਾਜ਼ ਮਾਰ ਕੇ ਆਖਿਆ, ਬਾਬਾ ਦੁੱਧ ਚਾਹੀਦਾ ਹੈ। ਬਾਬੇ ਨੇ 10 ਲੀਟਰ ਦੀ ਬਾਲਟੀ ਜਦੋਂ 5 ਲੀਟਰ ਦੇ ਕਮੰਡਲ ਵਿੱਚ ਮੂਧੀ ਕੀਤੀ, ਸਾਰਾ ਦੁੱਧ ਪੈ ਗਿਆ, ਕਮੰਡਲ ਭਰਿਆ ਨਾ। ਬਾਬੇ ਰਾਮ ਸਿੰਘ ਨੇ ਆਵਾਜ਼ ਮਾਰੀ, ਨਾਥਾ ਸਾਡੀ 10 ਲੀਟਰ ਦੀ ਬਾਲਟੀ ਓਏ, ਤੇਰਾ 5 ਲੀਟਰ ਦਾ ਕਮੰਡਲ ਇਹ ਭਰਿਆ ਹੀ ਨਹੀਂ, ਸਾਰਾ ਹੀ ਦੁੱਧ ਪੈ ਗਿਆ ਈ। ਗਾੜੀਓਂ ਉਸ ਨਾਥ ਨੇ ਆਵਾਜ਼ ਮਾਰ ਕੇ ਆਖਿਆ, ਬਾਬਾ ਤੂੰ 5-10 ਲੀਟਰ ਦੀ ਗੱਲ ਕਰਦਾ ਹੈ, ਕੱਲ ਸਾਰੀ ਸਰਹਾਲੀ ਦਾ ਦੁੱਧ ਵਿੱਚ ਪੈ ਗਿਆ ਈ, ਇਹ ਤਾਂ ਨਹੀਂ ਭਰਿਆ, ਤੇਰੇ 10 ਲੀਟਰ ਨਾਲ ਭਰ ਜਾਏਗਾ। ਅਜੇ ਇੰਨੀ ਗੱਲ ਕੀਤੀ, ਬਾਬਾ ਰਾਮ ਸਿੰਘ ਖੁਰਲੀ ਤੇ ਬਹਿ ਗਿਆ, ਥੱਲੇ ਕਮੰਡਲ ਪਿਆ ਸੀ, ਕੱਛ ਦੇ ਵਿੱਚੋਂ ਲੱਕੜ ਦਾ ਸਲੋਤਰ ਕੱਢਿਆ, ਜਿਹਨੂੰ ਅਸੀਂ ਪੰਜਾਬੀ 'ਚ ਡੰਡਾ ਆਖ ਦਿੰਦੇ ਆ। ਬਾਬੇ ਨੇ ਕਮੰਡਲ ਤੇ ਕੀਤਾ, ਆਵਾਜ਼ ਮਾਰ ਕੇ ਆਖਿਆ, ਨਾਥਾ ਜੇ ਤੇਰਾ ਕਮੰਡਲ ਨਹੀਂ ਨਾ ਭਰਦਾ ਤੇ ਬਾਬੇ ਨਾਨਕ ਦੇ ਸਲੋਤਰ ਚੋਂ ਦੁੱਧ ਨਹੀਂ ਮੁੱਕਦਾ। 2.5 ਘੰਟੇ ਦੁੱਧ ਆਉਂਦਾ ਰਿਹਾ, 2.5 ਘੰਟੇ ਨਾਸਾ ਪਰਨੇ ਕਰ ਦਿੱਤਾ ਕਮੰਡਲ। ਜਦੋਂ ਕਮੰਡਲ ਭਰਿਆ ਵੇਖਿਆ, ਉਹਨੇ ਪੈਰੀਂ ਹੱਥ ਲਾ ਕੇ ਆਖਿਆ, ਬਾਬਾ ਅੱਜ ਤੋਂ ਨਹੀਂ ਮੰਗਾਂਗਾ, ਮੈਨੂੰ ਨਹੀਂ ਪਤਾ ਇੱਥੇ ਰੱਬ ਦੇ ਪਿਆਰੇ ਇੱਕ ਤੋਂ ਇੱਕ ਚੜਿੰਦੀਆਂ ਨੇ, ਇੱਥੇ ਤਾਂ ਗੁਣ ਗਾਉਣ ਵਾਲੇ ਨੇ, ਇੱਥੇ ਤਾਂ ਉਹ ਲੋਕ ਨੇ ਜਿਨ੍ਹਾਂ ਦਾ ਰੱਬ ਪਾਣੀ ਭਰਦਾ ਫਿਰਦਾ। ਜਿੰਨੀ gurbani ਹੈ ਗੁਰੂ ਕੇ ਸਿੱਖੋ, ਇਹ ਜਾਂ ਤਾਂ ਕਿਸੇ ਗੁਰਸਿੱਖ ਦੀ ਹੈ, ਜਾਂ ਕਿਸੇ ਰੂਹ ਦੀ ਹੈ, ਜਾਂ ਕਿਸੇ ਕੂਕ ਦੇ ਮਾਰੇ ਰੱਬ ਦੇ ਪਿਆਰੇ ਦੀ ਹੈ। ਬਾਣੀ ਤੋਂ ਭਾਵ ਹੈ ਨਾਨਕ ਨਿਰੰਕਾਰੀ ਨੇ ਉਸ ਗੱਲ ਨੂੰ ਸੁਣਿਆ ਜਿਹੜੀ ਗੱਲ ਪ੍ਰਮਾਤਮਾ ਨੂੰ ਮਨਜ਼ੂਰ ਹੋਵੇ, ਉਹਨੂੰ ਲਿਆ ਕਰਕੇ ਗ੍ਰੰਥ ਵਿੱਚ ਅੰਕਿਤ ਕਰ ਦਿੱਤਾ। ਫਿਰ ਨੰਦੇੜ ਦੀ ਧਰਤੀ ਤੇ ਤੁਹਾਡੇ ਵਡੇਰੇ ਨੇ ਆਖਿਆ ਸੀ, ਆਗਿਆ ਭਈ ਅਕਾਲ ਕੀ ਤਬਹਿ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਵੱਡੀ ਤਾਕਤ ਹੈ, ਵੱਡੀ ਤਾਕਤ ਦੇ ਜਦੋਂ ਕੋਲ ਆਈਦਾ ਨਾ, ਉਦੋਂ ਭਾਂਡਾ ਬਣਾਈਦਾ ਹੈ। ਉੱਚੀ ਆਵਾਜ਼ ਵਿੱਚ ਬੋਲਿਓ, ਨੇਤਰ ਬੰਦ ਕਰਿਓ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜਦੋਂ ਰੂਹ ਦਾ ਮੇਲਾ ਆਉਂਦਾ ਨਾ ਪਰਮਾਤਮਾ ਦੇ ਨਾਲ, ਉਦੋਂ ਗੁਰੂ ਕੇ ਸਿੱਖੋ ਪਰਮਾਤਮਾ ਉਸ ਰੂਹ ਦੇ ਆਖੇ ਲੱਗਦਾ ਹੀ ਲੱਗਦਾ ਹੈ। ਇਹ ਅੱਜ ਵੀ ਲੱਗਦਾ ਹੈ, ਰਹਿੰਦੀ ਦੁਨੀਆ ਤੱਕ ਲੱਗਦਾ ਰਹੇਗਾ। ਸ਼੍ਰੀ ਮਾਨ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਤੁਸੀਂ ਜਾਣਦੇ ਹੋ। ਇਹ ਬੰਬੇ ਪ੍ਰਚਾਰ ਕਰਨ ਵਾਸਤੇ ਗਏ ਸਨ। ਇੰਨੇ ਚਿਰ ਨੂੰ ਅੰਮ੍ਰਿਤ ਵੇਲੇ ਤਿੰਨ ਪਹਿਰ ਰਾਤ ਚਲੀ ਗਈ ਹੈ, ਤਿੰਨ ਪਹਿਰ, ਇੱਕ ਪਹਿਰ ਰਾਤ ਬਾਕੀ ਹੈ। ਬਾਬਾ ਸੋਹਣ ਸਿੰਘ ਸੁਰ ਸਿੰਘ ਵਾਲੇ ਮਹਾਤਮਾ ਨੇ ਜਦੋਂ ਚੌਂਕੜਾ ਮਾਰਿਆ ਨਾ, ਸੁਖਮਨੀ ਸਾਹਿਬ ਦਾ ਪਾਠ ਕੀਤਾ ਤੇ ਆਵਾਜ਼ ਆਈ, ਸੰਤ ਜੀ ਤੁਸੀਂ ਤਿਆਰ ਹੋ? ਇਸ਼ਨਾਨ ਤੁਸਾਂ ਕੀਤੇ ਨੇ, ਸਾਨੂੰ ਕਲਗੀਧਰ ਪਾਤਸ਼ਾਹ ਦਾ ਹੁਕਮ ਹੈ, ਤੁਹਾਨੂੰ ਲੈ ਕੇ ਜਾਣਾ ਹੈ। ਤੇ ਗਾੜੀਓਂ ਬਾਬਾ ਸੋਹਣ ਸਿੰਘ ਸੁਰ ਸਿੰਘ ਵਾਲਿਆਂ ਨੇ ਆਖਿਆ, ਸਿੱਖੋ ਜੀ ਆਇਆਂ ਨੂੰ, ਮੈਂ ਜਾਣ ਨੂੰ ਤਿਆਰ ਹਾਂ, ਪਰ ਮੇਰਾ ਮਨ ਕਰਦਾ ਹੈ ਮੈਂ ਬਾਬਾ ਕਰਤਾਰ ਸਿੰਘ ਦੇ ਇੱਕ ਵੇਰਾ ਦਰਸ਼ਨ ਕਰ ਲਾਂ। ਅਜੇ ਇੰਨੀ ਗੱਲ ਕੀਤੀ, ਬਾਬਾ ਕਰਤਾਰ ਸਿੰਘ ਦੇ ਦਰਸ਼ਨ ਕਰ ਲਾਂ। ਬੰਬੇ ਦੀ ਧਰਤੀ ਤੇ ਸਾਧੂ, ਨਾ ਕੋ ਪੱਤਰਕਾ ਗਈ, ਨਾ ਕੋ ਚਿੱਠੀ ਗਈ ਤੇ ਨਾ ਕੋ ਫੋਨ ਦਾ ਸਾਧਨ। ਉਸੇ ਵੇਲੇ ਪ੍ਰਧਾਨ ਦੇ ਮੋਢੇ ਤੇ ਹੱਥ ਰੱਖ ਕੇ ਬਾਬੇ ਕਰਤਾਰ ਸਿੰਘ ਨੇ ਆਖਿਆ, ਜਿੱਡੀ ਛੇਤੀ ਹੋਵੇ ਮੇਰੀ ਜਹਾਜ਼ ਦੀ ਟਿਕਟ ਕਰਾਈ ਜਾਵੇ, ਮੈਂ ਛੇਤੀ ਪੰਜਾਬ ਜਾਣਾ ਹੈ। ਗੁਰੂ ਕੇ ਸਿੱਖੋ, ਐਮਰਜੈਂਸੀ ਦੇ ਵਿੱਚ ਇੱਕ ਜਹਾਜ਼ ਦੀ ਟਿਕਟ ਕਰਾਈ ਗਈ। ਬਾਬਾ ਅੰਮ੍ਰਿਤਸਰ ਆਇਆ। ਜਦੋਂ ਅੰਮ੍ਰਿਤਸਰ ਆਏ ਤੇ ਸਿੱਧੇ ਸੁਰ ਸਿੰਘ ਗਏ, ਬਾਬਾ ਕਰਤਾਰ ਸਿੰਘ ਨੂੰ ਉੱਚੇ ਥਾਂ ਤੇ ਬਹਾਇਆ। ਬਾਬਾ ਮੇਰੀ ਤਿਆਰੀ ਸੀ ਤੇਰੇ ਦਰਸ਼ਨ ਕਰਨੇ ਆ, ਵੀ ਤੂੰ ਆ ਗਿਆ, ਚੰਗਾ ਹੋਇਆ। ਹੁਣ ਕਿਸੇ ਨੂੰ ਕੀ ਪਤਾ ਇਹ ਰੂਹਾਂ ਦਾ ਮੇਲਾ, ਬੰਬੇ ਦੀ ਧਰਤੀ ਤੋਂ ਰੂਹ ਖਿੱਚ ਕੇ ਆ ਜਾਣੀ। ਮਾਰ ਸਿੱਖਾ ਚੌਂਕੜਾ, ਕਰ ਇੱਕ ਜਪਜੀ ਦਾ ਸੁੱਧ ਪਾਠ, ਮੈਂ ਚਲੇ ਜਾਣਾ ਈ। ਕਹਿੰਦੇ ਬਾਬਾ ਕਰਤਾਰ ਸਿੰਘ ਨੇ ਉੱਚੀ ਥਾਂ ਤੇ ਬਹਿ ਕੇ ਜਪਜੀ ਦਾ ਪਾਠ ਕੀਤਾ। ਜਦੋਂ ਜਪਜੀ ਸਾਹਿਬ ਦਾ ਭੋਗ ਪਿਆ, ਪੰਕਤੀਆਂ ਆਈਆਂ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਰੂਹਾਂ ਰੂਹਾਂ ਦੇ ਮੇਲ ਦੇ ਨਾਲ ਵਾਧਾ ਘਾਟਾ ਕਰਕੇ ਚਲੀਆਂ ਜਾਂਦੀਆਂ ਨੇ। ਕਾਲ ਕਾਲ ਥੋੜੀ ਕਿਸੇ ਦੇ ਆਖੇ ਲੱਗਦਾ ਹੈ। ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸ਼ਿਵਜੂ ਅਵਤਰਾ। ਦੀਨ ਦੁਨੀਆ ਦੇ ਮਾਲਕ ਕਹਿੰਦੇ ਸਾਰਾ ਹੀ ਕਾਲ ਦਾ ਪਸਾਰਾ ਹੈ। ਫਿਰ ਸਮਝ ਕਿਹਨੂੰ ਆਉਂਦੀ ਹੈ? ਇਹ ਸਵਾਲ ਪੈਦਾ ਹੁੰਦਾ ਹੈ ਵੀ ਜੇ ਕਾਲ ਦਾ ਹੀ ਪਸਾਰਾ ਹੈ, ਅਸੀਂ ਚਲੇ ਗਏ, ਸਾਡੇ ਤੋਂ ਬਾਅਦਾਂ ਜਿਹੜੇ ਆਉਣੇ ਨੇ ਉਹ ਵੀ ਚਲੇ ਜਾਣੇ ਨੇ। ਯਾਦ ਕੌਣ ਰਹਿੰਦਾ ਹੈ ਜੇ? ਯਾਦ ਉਹ ਚੀਜ਼ ਰਹਿੰਦੀ ਜਿਹੜੀ ਪਰ ਉਪਕਾਰ ਕੀਤੀ ਹੋਵੇ। ਹੋਰ ਕੋਈ ਚੀਜ਼ ਔਰੰਗੇ ਨੂੰ ਥੋੜੀ ਕੋਈ ਯਾਦ ਕਰਦਾ ਹੈ। ਗੁਰੂ ਕੇ ਸਿੱਖੋ, ਦਿੱਲੀ ਦੇ ਤਖਤੇ ਤੇ ਉਧੜ ਧੁੰਮੀਆਂ ਚੁੱਕਣ ਵਾਲਾ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਸ਼ਹੀਦ ਕਰਨ ਵਾਲਾ ਅੱਜ ਕਿਤੇ ਸੱਚ ਦਾ ਪਤਾ ਕਰਨਾ ਹੋਵੇ ਨਾ, ਤੁਸੀਂ ਸੀਸਗੰਜ ਗੁਰਦੁਆਰੇ ਚਲੇ ਜਾਇਓ, 3.5 ਮਹੀਨਿਆਂ ਬਾਅਦ ਤੁਹਾਡੀ ਵਾਰੀ ਆਵੇਗੀ ਤੇ 4.5 ਲੱਖ ਦਾ ਚੰਦੋਆ ਬਣਦਾ ਜੇ, ਜਿਹੜਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਸ਼ਹਾਦਤ ਵਾਲੇ ਦਿਨ ਚੜਾਇਆ ਜਾਂਦਾ ਹੈ। 4.5 ਲੱਖ ਦਾ ਚੰਦੋਆ ਆਉਂਦਾ ਜੇ, ਰੱਬ ਦੇ ਪਿਆਰੇ ਦਿੰਦੇ ਨੇ। 3.5 4 ਮਹੀਨਿਆਂ ਬਾਅਦ ਵਾਰੀ ਆਉਂਦੀ ਜੇ। ਇਹਨੂੰ ਇਹ ਹੈ ਵੀ ਜਿਹੜਾ ਧਰਮ ਹੋਇਆ ਕਰਦਾ ਹੈ, ਇੱਕ ਵੇਰਾ ਤਾਂ ਨੱਪਿਆ ਜਾਂਦਾ। ਸਾਨੂੰ ਤਾਂ ਸੰਤ ਜੀ ਇੱਥੋਂ ਤੱਕ ਕਹਿੰਦੇ, ਪੁੱਤਰੋ ਸਮੇਂ ਦੀ ਗੱਲ ਸਮੇਂ ਤੇ ਕਰਨੀ ਹੈ ਤਾਂ ਠੀਕ ਆ, ਪਰ ਜੇ ਤੁਸੀਂ ਕਹੋ ਨਾ ਵੀ ਇਹਦਾ ਮੁੱਲ ਕਦੋਂ ਪੈਂਦਾ ਹੈ, 50 ਸਾਲਾਂ ਬਾਅਦਾਂ ਇਹਦਾ ਮੁੱਲ ਪੈਂਦਾ, 50 ਸਾਲ ਬਾਅਦਾਂ। ਅੱਜ ਤੁਸੀਂ ਸਾਡੇ ਲਾਣੇ ਦੀ ਗੱਲ ਕਰੀ ਜਾਓ, ਪੰਥਕਾਂ ਦੀ ਗੱਲ ਕਰੀ ਜਾਓ, ਤੇ ਉਹ ਵੀ ਵਿੱਚ ਬੈਠੇ ਨੇ ਜਿਹੜੇ ਨਾਲ ਇਹ ਖਾਂਦੇ ਰਹੇ ਨੇ, ਜਿਨ੍ਹਾਂ ਨੇ ਸਾਰਾ ਕੁਝ ਕਰਾਇਆ ਹੈ। ਸਮੇਂ ਦੀ ਗੱਲ ਬੰਦੇ ਨੂੰ ਚੰਗੀ ਤਾਂ ਨਹੀਂ ਲੱਗਦੀ, ਪਰ ਸਮਾਂ ਪੈਣ ਤੇ ਜਦੋਂ ਗੁਰੂ ਕੇ ਸਿੱਖੋ ਸੱਚ ਪ੍ਰਗਟ ਹੁੰਦਾ ਜੇ, ਇੱਕ ਪਾਸੇ ਲਾਹਨਤਾਂ ਰਹਿ ਜਾਂਦੀਆਂ ਨੇ, ਇੱਕ ਪਾਸੇ ਧਰਮ ਦੀ ਗੱਲ ਰਹਿ ਜਾਂਦੀ ਹੈ। ਧਰਮ ਦੀ ਦੁਨੀਆ ਤੇ ਮੇਲੇ ਲੱਗਦੇ ਨੇ, ਲਾਹਨਤਾਂ ਨੂੰ ਕੋਈ ਥਾਂ ਨਹੀਂ। ਇਹੀ ਇੱਕ ਧਰਮ ਦਾ ਅਕੀਦਾ ਹੋਇਆ ਕਰਦਾ ਜੇ, ਇਹੀ ਧਰਮ ਦੀ ਗੱਲ ਹੋਇਆ ਕਰਦੀ ਹੈ। ਇਹ ਵੀ ਬੜੀ ਵੱਡੀ ਗੱਲ ਹੈ ਸਿੱਖੋ, ਪਰਮਾਤਮਾ ਦੇ ਨਾਮ ਨਾਲ ਜੁੜਨਾ, ਆਪਣੇ ਵੱਡਿਆਂ ਨੂੰ ਯਾਦ ਕਰਨਾ, ਆਪਣੇ ਵਡੇਰਿਆਂ ਦੀਆਂ ਕਥਾ ਕਹਾਣੀਆਂ ਨੂੰ ਯਾਦ ਕਰਨਾ, ਆਪਣੇ ਵਡੇਰਿਆਂ ਦੇ ਨਾਮ ਦੇ ਨਾਲ ਸੁਰਤੇ ਨੂੰ ਜੋੜਨਾ, ਇਹ ਬਹੁਤ ਵੱਡੀ ਤਾਕਤ ਹੋਇਆ ਕਰਦੀ ਹੈ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਆਪਣੇ ਵਡੇਰੇ ਦੀ ਜਾਤ ਬਹੁਤ ਵੱਡੀ ਤਾਕਤ ਹੋਇਆ ਕਰਦੀ ਹੈ। ਜਿਹੜੇ ਲੋਕ ਆਪਣੇ ਵਡੇਰਿਆਂ ਦੀਆਂ ਯਾਦਾਂ ਨਾਲ ਜੁੜਦੇ ਨੇ, ਉਹਨਾਂ ਨੂੰ ਦੁਨੀਆ ਯਾਦ ਕਰਦੀ ਹੈ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਹੈ, ਗਿਣਤੀ ਦਾ ਕੋਈ ਨਹੀਂ, ਗਿਣਤੀ ਵੱਧ ਘੱਟ ਹੋ ਸਕਦੀ ਹੈ। ਗੁਰੂ ਕੇ ਸਿੱਖੋ, ਪਤੰਗੇ ਸ਼ਮਾ ਮੱਚਦੀ ਹੋਵੇ ਤੇ ਪਤੰਗਾ ਆਉਂਦਾ ਹੈ। ਸਾਧੂ ਲੋਕ ਇੱਕ ਦ੍ਰਿਸ਼ਟਾਂਤ ਪੜਾਉਂਦੇ, ਕਹਿੰਦੇ ਕਿਤੇ ਟਿੱਡਿਆਂ ਪਤੰਗਿਆਂ 'ਚ ਰਲ ਗਏ ਟਿੱਡੇ। ਹੁਣ ਜਦੋਂ ਟਿੱਡੇ ਰਲ ਗਏ ਨਾ ਪਤੰਗਿਆਂ 'ਚ, ਕੁਦਰਤੀ ਤੌਰ ਤੇ ਜਿਹੜਾ ਤੁਸੀਂ ਵਾਧਾ ਘਾਟਾ ਵੇਖਦੇ ਨਾ ਵੀ ਕਦੇ ਕੋਈ ਸਰਕਾਰ ਕਿਤੇ ਅੰਗੂਠਾ ਰੱਖਦੀ ਹੈ, ਕਦੇ ਕਿਤੇ ਰੱਖਦੀ ਹੈ, ਕਦੇ ਕਿਤੇ ਰੱਖਦੀ ਹੈ ਅੰਗੂਠਾ। ਆਖਰਕਾਰ ਸਰਕਾਰਾਂ ਦੇ ਕੰਮ ਹੀ ਇਦਾਂ ਦੇ ਹੋਇਆ ਕਰਦੇ ਨੇ, ਜਿਸ ਹੀ ਕੀ ਸਰਕਾਰ ਤਿਸ ਹੀ ਕਾ ਸਭ ਕੋਏ। ਜਿਹਦੀ ਸਰਕਾਰ ਹੁੰਦੀ ਹੈ ਉਹ ਜ਼ੋਰ ਲਾ ਕੇ ਵੇਖਦਾ, ਜਿਸ ਹੱਥ ਜ਼ੋਰ ਕਰ ਵੇਖੇ ਸੋਏ। ਉਹਨੇ ਇੱਕ ਵੇਰਾ ਲਾ ਕੇ ਵੇਖਣਾ ਹੀ ਵੇਖਣਾ ਹੈ ਵੀ ਮੇਰਾ ਜ਼ੋਰ ਕਿੰਨਾ ਕੁ ਹੈ। ਜਦੋਂ ਉਹਦੇ ਜ਼ੋਰ ਦੀ ਇੰਤਹਾ ਹੋ ਜਾਂਦੀ ਹੈ, ਫਿਰ ਕਲਗੀਧਰ ਪਾਤਸ਼ਾਹ ਦਾ ਜ਼ੋਰ ਸ਼ੁਰੂ ਹੋ ਜਾਂਦਾ ਹੈ। ਇਹ ਰਾਜਿਆਂ ਦਾ ਰਾਜਾ ਹੈ। ਐਵੇਂ ਨਹੀਂ ਕਾਜੀ ਚਿਰਾਗਦੀਨ ਦੇ ਮੱਥੇ ਦੇ ਕਰਮ ਪੜ੍ਹ ਗਏ। ਵੇਖਦਿਆਂ ਸਾਰ ਪੁੱਛਿਆ, ਬਾਬਾ 11 ਵੇਰਾਂ ਪਹਿਲਾਂ ਮੱਕੇ ਦਾ ਹਜ ਕਰਕੇ ਆਇਆ, 12ਵੀਂ ਵੇਰਾਂ ਆਇਆ ਤੇ ਅਜੇ ਤੱਕ ਕੁਝ ਨਹੀਂ ਮਿਲਿਆ। ਕਿੱਡੀ ਕੁ ਵੱਡੀ ਤਾਕਤ ਮਿਲ ਗਈ ਹੋਵੇਗੀ ਜਿਹੜਾ 11 ਵੇਰਾਂ ਗਿਆ ਹੋਵੇ, 250 ਮੁਰੀਦ ਉਹਦੇ ਅਗਾੜੀ ਹੋਵੇ ਤੇ 250 ਅੱਗੇ ਹੋਵੇ, ਕਿੱਡੀ ਵੱਡੀ ਤਾਕਤ ਹੋਵੇਗੀ। ਨਾਨਕ ਨਿਰੰਕਾਰੀ ਦੇ ਮੱਥੇ ਵੱਲ ਜਦੋਂ ਉਹਦੀ ਨਿਗਾਹ ਗਈ, ਤਪ ਝੱਲਿਆ ਨਾ ਗਿਆ। ਉਹਨੇ ਇਹੋ ਗੱਲ ਆਖੀ ਸੀ, ਬਾਬਾ ਅੱਜ ਤੱਕ ਨਹੀਂ ਮਿਲਿਆ, ਪਰ ਅੱਜ ਮਿਲ ਗਿਆ ਈ। ਅੱਜ ਤੱਕ ਪਰਮਾਤਮਾ ਨਹੀਂ ਮਿਲਿਆ, ਪਰ ਜਿਹੜਾ ਆਨੰਦ ਤੇਰੇ ਚਰਨਾਂ ਚੋਂ ਆਇਆ ਹੈ, ਜਿਹੜੀ ਤਾਕਤ ਨੂੰ ਤੇਰੇ ਘਰ ਆ ਕਰਕੇ ਮਹਿਸੂਸ ਕੀਤਾ, ਇਹ ਵੱਡੀ ਤਾਕਤ ਲੱਗਦੀ ਹੈ। ਦੀਨ ਦੁਨੀਆ ਦੇ ਮਾਲਕ ਵੀ ਉਸੇ ਤਾਕਤ ਦੀ ਗੱਲ ਕਰਦੇ ਨੇ। ਤੁਸੀਂ ਵੀ ਉਸੇ ਤਾਕਤ ਨੂੰ ਸੁਣਨ ਵਾਸਤੇ ਇੱਥੇ ਇਕੱਤਰ ਹੋਏ ਹੋ। ਗੁਰੂ ਕੇ ਸਿੱਖੋ, ਕੋਟਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ, ਤੁਹਾਡੀਆਂ ਰੱਬ ਵਰਗੀਆਂ ਸਿੱਖ ਸੰਗਤਾਂ ਦਾ, ਜਿਨ੍ਹਾਂ ਮਨੋਬਿਰਤੀਆਂ ਇਕਾਗਰ ਕਰਕੇ ਸੁਣਿਆ, ਤੁਹਾਡਾ ਧੰਨਵਾਦ। ਦੀਨ ਦੁਨੀਆ ਦੇ ਮਾਲਕ ਦੇ ਘਰ ਵਿੱਚ ਆਏ ਹੋ, ਨਾਮ ਨਾਲ ਬਰਕਤ ਬਣਾ ਕਰਕੇ ਆਪਣੇ ਜੀਵਨ ਨੂੰ ਧੰਨ ਕਰਕੇ ਜਾਇਓ। ਨਾਮ ਤੋਂ ਬਗੈਰ ਕੁਝ ਵੀ ਨਹੀਂ। ਸੰਸਾਰ ਦੇ ਲੋਕ ਨੇ ਨੌ ਇੰਦਰੀਆਂ ਦਾ ਵਣਜ ਹੈ। ਅੱਖਾਂ ਦੇ ਮਗਰ ਲੱਗ ਕਰਕੇ ਮਨਿਆਰੀ ਦੀ ਦੁਕਾਨ ਤੇ ਚਲੇ ਜਾਓਗੇ, ਕੱਚ ਦਾ ਸਮਾਨ ਖਰੀਦ ਕੇ ਘਰ ਲੈ ਆਓਗੇ। ਕਿਸੇ ਬਾਲੜੇ ਦਾ ਹੱਥ ਵੱਜ ਗਿਆ, ਤੁਸਾਂ ਕਿਹੜਾ ਡੱਕਣਾ? ਤੁਸੀਂ ਤਾਂ ਪਕਾਨਿਆਂ ਤੋਂ ਨਹੀਂ ਡੱਕਦੇ ਤੇ ਜਵਾਕ ਨੂੰ ਕਿਹਨੇ ਡੱਕਣਾ ਹੈ? ਜੇ ਜਵਾਕ ਦਾ ਹੱਥ ਵੱਜ ਗਿਆ, ਡਿੱਗ ਕੇ ਚਕਨਾ ਚੂਰ ਹੋ ਜਾਣਾ, ਪੱਲੇ ਕੱਖ ਨਹੀਂ ਪੈਣਾ। ਮੁੜ ਕੇ ਝੋਰੋਗੇ ਵੀ ਅੱਖਾਂ ਦੇ ਮਗਰ ਲੱਗ ਕਰਕੇ ਕੱਚ ਕਾਹਨੂੰ ਖਰੀਦਣਾ ਸੀ। ਅੱਖਾਂ ਦੇ ਮਗਰ ਲੱਗ ਕਰਕੇ ਸੱਚ ਦਾ ਵਣਜ ਕਰੀਏ, ਜਿਹੜਾ ਨਾ ਕਦੇ ਟੁੱਟੇਗਾ, ਨਾ ਕਦੇ ਹਾਰੇਗਾ। ਫਿਰ ਸਾਰਾ ਕੁਝ ਹੀ ਤੁਹਾਨੂੰ ਪਤਾ ਲੱਗ ਜਾਏਗਾ। ਉਹਦਾ ਦਾਇਰਾ ਵੱਡਾ ਹੈ, ਉਹਦੀ ਤਾਕਤ ਵੱਡੀ ਹੈ। ਵੱਡੀ ਤਾਕਤ ਦੇ ਨਾਲ ਤੁਸੀਂ ਪਰਮਾਤਮਾ ਨਾਲ ਜੁੜੋ। ਗੁਰੂ ਕੇ ਸਿੱਖੋ, ਕੋਟਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ।